ਹਾਂਜੀ, ਅੱਜ ਬਹੁਤ ਸੋਹਣੀ ਡਿਜ਼ਾਈਨਿੰਗ ਲੈ ਕੇ ਆਏ ਜੀ ਕੋਟਰੇਜ ਦੇ ਵਿੱਚ। ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਪ੍ਰੀਮੀਅਮ ਕੋਟਰੇਜ ਦਾ ਉਹ Rasiya Brand ਦੀ। ਡਿਜ਼ਾਈਨ ਦੇਖੀ ਚਲੋ, ਡਿਜ਼ਾਈਨ ਬਹੁਤ ਸੋਹਣੇ ਨੇ, ਇੱਕ ਤੋਂ ਇੱਕ ਡਿਜ਼ਾਈਨ ਸੋਹਣਾ ਆਊਗਾ। ਸੋ ਆਪਣੇ ਆਰਡਰ ਨੂੰ ਜਲਦੀ ਜਲਦੀ ਬੁੱਕ ਕਰਵਾ ਲਓ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਭੇਜ ਲਓ। ਆਲਓਵਰ 5 ਮੀਟਰ ਸੂਟ ਆ ਪਿਓਰ ਕੋਟਰੇਜ ਦਾ ਜੀ। ਪ੍ਰਾਈਸ ਹੈਗਾ 1800, 2000 ਰੁਪਏ ਦੀ ਰੇਂਜ ਦੇ ਵਿੱਚ। ਬਹੁਤ ਵਧੀਆ ਆਫਰ ਦੇ ਵਿੱਚ ਲੈ ਕੇ ਆਏ 1300 ਰੁਪਏ ਦੀ ਰੇਂਜ ਦੇ ਵਿੱਚ। ਕਲਰ ਡਿਜ਼ਾਈਨ ਬਹੁਤ ਸੋਹਣੇ ਨੇ। ਪ੍ਰੀਮੀਅਮ ਕੋਟਰੇਜ ਹੈ Rasiya Brand ਦੀ, 1300 ਰੁਪਏ ਰੇਟ ਦੇ ਵਿੱਚ। 5 ਮੀਟਰ ਸੂਟ ਹੈ, 1300 ਰੁਪਏ ਦਾ ਆਊਗਾ ਜੀ। ਬਹੁਤ ਸੋਹਣੇ ਪ੍ਰਿੰਟ ਨੇ। ਜਲਦੀ ਜਲਦੀ ਆਪਣੇ ਆਰਡਰ ਕਨਫਰਮ ਕਰ ਲਓ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਪ੍ਰੀਮੀਅਮ ਕੋਟਰੇਜ ਹੈ ਜੀ, ਆਲਓਵਰ ਸੂਟ, ਬਹੁਤ ਵਧੀਆ ਕਲੈਕਸ਼ਨ ਹੈ ਜੀ। ਸਭ ਤੋਂ ਵੱਡੀ ਗੱਲ, ਇਹਦੇ ਉੱਪਰ ਨਾ ਡਸਟ ਜੀ ਨਹੀਂ ਚਿਪਦੀ, ਜਿਵੇਂ ਡਸਟ ਚਿਪ ਜਾਂਦੀ ਹੈ ਕੋਟਰੇਜ ਦੇ ਉੱਪਰ, ਇਹਦੇ ਉੱਪਰ ਕੋਈ ਦਿੱਕਤ ਨਹੀਂ ਆਊਗੀ ਜੀ। ਬਹੁਤ ਵਧੀਆ ਕੁਆਲਿਟੀ ਹੈ, ਪਿਓਰ ਪਸ਼ਮੀਨੇ ਦੇ ਵਿੱਚ ਕੋਟਰੇਜ ਹੈ, ਓਰੀਜਨਲ ਕੋਟਰੇਜ ਆਊਗੀ Rasiya Brand ਦੀ। ਬਹੁਤ ਸੋਹਣੀ ਕਲੈਕਸ਼ਨ ਹੈ, ਬਹੁਤ ਸੋਹਣੇ ਡਿਜ਼ਾਈਨ ਨੇ। ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਵਾ ਲਓ ਜੀ। 1300 ਰੁਪਏ ਪ੍ਰਾਈਸ ਦੇ ਵਿੱਚ। ਡਿਜ਼ਾਈਨ ਦੇਖੀ ਚਲੋ ਜੀ ਰਿਪੀਟ, ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਲਓ। ਪ੍ਰਾਈਸ ਆ ਰਿਹਾ 1300 ਰੁਪਏ ਰੇਂਜ ਦੇ ਵਿੱਚ। 5 ਮੀਟਰ ਸੂਟ ਹੈ, ਡਿਜ਼ਾਈਨ ਬਹੁਤ ਸੋਹਣੇ ਨੇ, ਪ੍ਰੀਮੀਅਮ Rasiya Brand ਦੀ ਕੋਟਰੇਜ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚਲੋ, ਸਕਰੀਨਸ਼ਾਟ ਲਈ ਚਲੋ, ਨਾਲ ਨਾਲ ਆਰਡਰ ਬੁੱਕ ਕਰਵਾ ਲਓ। WhatsApp ਤੇ ਸਾਨੂੰ ਆਰਡਰ ਭੇਜ ਦਿਓ। ਸ਼ਿਪਿੰਗ ਚਾਰਜ ਐਕਸਟਰਾ ਹੁੰਦੇ ਨੇ ਜੀ, ਉਹ ਮੈਂਸ਼ਨ ਹੁੰਦੇ ਨੇ ਨਾਲ। 50 ਰੁਪਏ ONLINE PAYMENT ਦੇ, COD ਦੇ 100 ਰੁਪਏ ਜੀ। 1300 ਰੁਪਏ ਦੀ ਰੇਂਜ ਦੇ ਵਿੱਚ ਹੈ ਜੀ ਪ੍ਰੀਮੀਅਮ ਕੋਟਰੇਜ। ਤੁਸੀਂ ਵਿਜ਼ਿਟ ਕਰਕੇ ਲੈਣਾ, Alisher showroom Bhikhi ਦੇ ਵਿਜ਼ਿਟ ਕਰਕੇ ਲੈ ਲਓ ਜੀ। ਸਕਰੀਨ ਤੇ ਨੰਬਰ ਦਿੱਤਾ ਹੋਏਗਾ। ਜਿਹੜੇ ਕਸਟਮਰ ਬਾਹਰੋਂ ਆਉਂਦੇ ਨੇ, ਇੱਕ ਵਾਰ ਕਾਲ ਕਰ ਲਿਆ ਕਰੋ ਜੀ, ਸ਼ਾਪ ਦਾ ਕਨਫਰਮ ਕਰ ਲਿਆ ਕਰੋ। ਥਾਣਾ ਰੋਡ ਤੇ ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਜਲਦੀ ਜਲਦੀ ਵਿਜ਼ਿਟ ਕਰਕੇ ਲੈ ਲਓ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੋਈ ਹੈ ਸਰਦੀਆਂ ਦੀ, ਪਾਰਟੀ ਵੇਅਰ ਸਾਰੀ ਕਲੈਕਸ਼ਨਾਂ ਪੂਰੀਆਂ ਆਈਆਂ ਹੋਈਆਂ ਨੇ ਆਪਣੇ ਕੋਲ। ਜਲਦੀ ਜਲਦੀ।